ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਕਿਉਂ ਨਹੀਂ ਕੁਛ ਮਿਲਦਾ? ਕਈ ਤਰਕ ਕਰਦੇ ਨੇ ਸ਼ਹੀਦੀ ਦੇਗ ਉੱਤੇ ਕਿ ਸ਼ਹੀਦੀ ਦੇਗ ਨਾਲ ਕੀ ਹੁੰਦਾ, ਪਰ ਖਾਲਸਾ ਜੀ ਜਾ ਕੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਸਭ ਕੁਝ ਪ੍ਰਾਪਤ ਹੋ ਗਿਆ, ਜਿਨ੍ਹਾਂ ਦੇ ਕਾਰਜ ਬਣ ਗਏ ਆ, ਜਿਨ੍ਹਾਂ ਦੇ ਖਾਲਸਾ ਜੀ ਸਾਰੇ ਹੀ ਦੁੱਖ ਦੂਰ ਹੋ ਗਏ ਆ ਤੇ ਸੁੱਖ ਆ ਗਏ ਆ। ਕਈ ਪੱਕੇ ਨਹੀਂ ਸੀ ਹੁੰਦੇ, ਸ਼ਹੀਦੀ ਦੇਗਾਂ ਕਰਵਾਈਆਂ ਖਾਲਸਾ ਜੀ ਪੱਕੇ ਹੋ ਗਏ। ਕਈਆਂ ਦੇ ਕੰਮ ਨਹੀਂ ਸੀ ਚੱਲਦੇ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਦੇ ਘਰ ਰਗੜੇ ਲਵਾਏ ਤੇ ਖੁਸ਼ੀਆਂ ਪ੍ਰਾਪਤ ਹੋ ਗਈਆਂ। ਕਈਆਂ ਦੇ ਖਾਲਸਾ ਜੀ ਘਰ ਵਿੱਚ ਔਲਾਦ ਵਿਗੜੀ ਹੋਈ ਸੀ, ਨਸ਼ਾ ਵੜਿਆ ਹੋਇਆ ਸੀ, ਬਾਬਾ ਨੌਧ ਸਿੰਘ ਸਾਹਿਬ ਦੇ ਘਰ ਸ਼ਹੀਦੀ ਦੇਗਾਂ ਕਰਾਈਆਂ ਤੇ ਬਰਕਤਾਂ ਆ ਗਈਆਂ। ਮਹਾਰਾਜ ਤੇ ਦਿੰਦੇ ਆ, ਆਪਾਂ ਭਰੋਸਾ ਨਹੀਂ ਕਰਦੇ, ਸਾਡੇ ਅੰਦਰ ਭਰੋਸੇ ਦੀ ਕਮੀ ਹੈ, ਕਮੀ ਆਪਣੀ ਹੈ, ਘਾਟ ਆਪਣੇ ਵਿੱਚ ਹੈ। ਬਾਬਾ ਦੀਪ ਸਿੰਘ ਸਾਹਿਬ ਤੇ ਸਭ ਕੁਝ ਬਖਸ਼ਦੇ ਆ। ਸੋ ਸ਼ਰਧਾ ਕਰਕੇ ਜਿਹੜਾ ਕੋਈ ਜਪਦਾ, ਸ਼ਰਧਾ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਧਿਆਉਂਦਾ ਜਾਂ ਸ਼ਰਧਾ ਕਰਕੇ ਸ਼ਹੀਦੀ ਦੇਗਾਂ ਕਰਾਉਂਦੇ ਨੇ, ਉਹਨਾਂ ਦੇ ਕਾਰਜ ਖਾਲਸਾ ਜੀ 100% ਹੁੰਦੇ। ਮਹਾਰਾਜ ਦੀ ਕਿਰਪਾ ਨਾਲ ਦਿਨ ਵਿੱਚ ਕਿੰਨੇ ਲੋਕ ਦੱਸਦੇ ਆ ਕਿ ਅਸੀਂ ਸ਼ਹੀਦੀ ਦੇਗ ਕਰਾਈ, ਸਾਡੇ ਆਹ ਕਾਰਜ ਹੋ ਗਏ, ਸਾਡੇ ਆਹ ਕਾਰਜ ਹੋ ਗਏ। ਜਿਹੜਾ ਤਰਕਵਾਦੀ ਬੰਦਾ ਹੈ ਉਹ ਕਦੇ ਸੁੱਖ ਨਹੀਂ ਪਾ ਸਕਦਾ। ਸੁੱਖ ਖਾਲਸਾ ਜੀ ਸ਼ਰਧਾ ਭਾਵਨਾ ਵਾਲੇ ਨੂੰ ਪ੍ਰਾਪਤ ਹੁੰਦਾ। ਮਹਾਰਾਜ ਕਿਰਪਾ ਕਰਨ।